ਉਹ ਗੱਗੀ ਉਹ ਗੱਗੀ ਉਹ ਗੱਗੀ। ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ।
ਆਮ ਆਦਮੀ ਪਾਰਟੀ ਜਿੰਦਾਬਾਦ।
ਬਾਈ ਜੀ, ਲੁਕੋਦੇ ਲੁਕੋਤੇ ਸਾਰੇ ਲੁਕੋਦੇ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ। ਓਐਸਡੀ ਓਂਕਾਰ ਸਿੰਘ ਸਿੱਧੂ ਜਿੰਦਾਬਾਦ। ਓਐਸਡੀ ਓਂਕਾਰ ਸਿੰਘ ਸਿੱਧੂ ਜਿੰਦਾਬਾਦ। ਮੀਤ ਹੇਅਰ ਜਿੰਦਾਬਾਦ। ਮੀਤ ਹੇਅਰ ਜਿੰਦਾਬਾਦ। ਮੀਤ ਹੇਅਰ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ। ਅਰਵਿੰਦ ਕੇਜਰੀਵਾਲ ਜਿੰਦਾਬਾਦ।
ਅੱਜ ਪਾਰਲੀਮੈਂਟ ਦੀ ਚੋਣ ਦਾ ਜਿਹੜਾ ਦਫ਼ਤਰ ਹੈ ਬਾਜ਼ਾਰ 'ਚ ਖੁੱਲਿਆ ਹੈ, ਜਿਹਦਾ ਉਦਘਾਟਨ ਸਾਡੇ ਧੂਰੀ ਦੇ ਸਭ ਤੋਂ ਪੁਰਾਣੇ ਵਰਕਰ ਬਾਪੂ ਮੁਖਤਿਆਰ ਸਿੰਘ ਜੀ ਮੱਲੂ ਮਾਜਰਾ ਉਹਨਾਂ ਨੇ ਰਿਬਨ ਕੱਟ ਕੇ ਕੀਤਾ। ਉਹਨਾਂ ਦੇ ਨਾਲ ਧੂਰੀ ਦੀ ਸਾਰੀ ਟੀਮ ਹਾਜ਼ਰ ਸੀ ਔਰ ਪ੍ਰਮਾਤਮਾ ਕਰੇ ਜਿੰਨੇ ਦਿਨ ਸਾਡੇ ਕੋਲ ਇੰਨੀ ਮਿਹਨਤ ਕਰ ਰਹੇ ਆ ਸਾਰੇ, ਜਿੰਨੇ ਦਿਨ ਬਚੇ ਨੇ ਉਹਨੇ ਦਿਨ ਰਾਤ ਇੱਕ ਕਰਕੇ ਜਿਹੜੀ ਸੰਗਰੂਰ ਸੀਟ, ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਹਲਕਾ ਹੈ, ਇੱਥੇ ਪੂਰੀ ਵਾਹ ਲਾਵਾਂਗੇ ਔਰ ਪੰਜਾਬ ਜਿੱਥੇ ਵੀ ਹੈ ਤੇਰਾਂ ਜ਼ੀਰੋ ਦਾ ਫੈਸਲਾ ਹੋਊਗਾ। ਸੋ ਤਕੜੇ ਰਹੋ। ਸੋ ਬਾਪੂ ਮੁਖਤਿਆਰ ਸਿੰਘ ਜੀ ਨੇ ਜਿਵੇਂ ਤੁਹਾਨੂੰ ਦੱਸਿਆ, ਇਹ ਇਸ ਪਾਰਟੀ ਦੀ ਖੂਬਸੂਰਤੀ ਇਹ ਹੈ, ਹਾਲਾਂਕਿ ਮੁੱਖ ਮੰਤਰੀ ਸਾਹਿਬ ਦੇ ਓਐਸਡੀ ਨੇ ਪ੍ਰੋਫੈਸਰ ਓਂਕਾਰ ਸਿੰਘ, ਉਹਨਾਂ ਨੇ ਕਿਹਾ ਕਿ ਜਿਹੜੇ ਸਭ ਤੋਂ ਪੁਰਾਣੇ ਵਰਕਰ ਨੇ, ਉਹਨਾਂ ਵੱਲੋਂ ਜਿਹੜਾ ਹੈਗਾ ਦਫ਼ਤਰ ਦਾ ਉਦਘਾਟਨ ਕੀਤਾ ਜਾਊ। ਸੋ ਸਾਰੀ ਸੰਗਤ ਜਿੰਨੀ ਵੀ ਇੱਥੇ ਆਈ ਹੈ, ਸਾਰਿਆਂ ਦਾ ਪਾਰਟੀ ਵੱਲੋਂ, ਭਗਵੰਤ ਸਿੰਘ ਮਾਨ ਹੋਣਾ ਵੱਲੋਂ ਔਰ ਸਾਰੇ ਵਲੰਟੀਅਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਮੀਡੀਆ ਦਾ ਸਪੈਸ਼ਲ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਪੋਜ਼ਿਟਿਵ ਔਰ ਟਾਈਮ ਕੱਢ ਕੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹ ਪਕੌੜੇ ਤਿਆਰ ਨੇ ਜੀ, ਸਾਰਿਆਂ ਨੇ ਛਕ।
ਉਹ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਰਾ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਪ੍ਰੋਫੈਸਰ ਓਂਕਾਰ ਜੀ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਰਗੇ ਇੱਕ ਗਰੀਬ ਘਰ ਦੇ ਬੰਦਿਆਂ ਨੂੰ ਇੰਨਾ ਮਾਣ ਬਖਸ਼ਿਆ ਤੇ ਇੰਨਾ ਸਾਡਾ ਸਹਿਯੋਗ ਦਿੰਦੇ ਨੇ, ਕਿਉਂਕਿ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਦਾ ਸਾਰੇ ਮਤਲਬ ਵਲੰਟੀਅਰਾਂ ਦਾ ਤੇ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆਪਾਂ ਹੁਣ ਮੌਕਾ ਆ ਗਿਆ ਵੀ ਉਹ ਦਿਨ ਥੋੜੇ ਰਹਿੰਦੇ ਐ, ਆਪਾਂ ਸਾਰਿਆਂ ਨੇ ਡਟ ਕੇ ਵੱਧ ਤੋਂ ਵੱਧ ਆਪਦੇ ਘਰਾਂ ਦੇ ਕੰਮਾਂ ਨੂੰ ਅਹ, ਸਕੋਚਦੇ ਹੋਏ ਆਪਾਂ ਹੁਣ ਘਰ ਘਰ ਜਾ ਕੇ ਵੋਟਾਂ ਨੂੰ ਹਰ ਇੱਕ ਨੂੰ ਬੇਨਤੀ ਕਰਨੀ ਹੈ ਤੇ ਆਪਾਂ ਚੰਗੀ ਰੀੜ ਦੇ ਨਾਲ ਜਿਵੇਂ ਮਾਨ ਸਾਹਿਬ ਨੂੰ ਜਿਤਾਇਆ ਸੀ, ਉਸੇ ਤਰ੍ਹਾਂ ਆਪਾਂ ਨੇ ਜਿਤਾਉਣਾ ਹੈ। ਆਪਣੀ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਕਰਨੀ ਹੈ। ਬੋਲੇ ਸੋ ਨਿਹਾਲ। ਇਨਕਲਾਬ, ਇਨਕਲਾਬ! ਜਿੱਤੂਗਾ ਵੇ ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸੀਐਮ ਭਗਵੰਤ ਮਾਨ, ਮੀਤ ਹੇਅਰ, ਸਰਦਾਰ ਮੀਤ ਹੇਅਰ। ਸਤਿਕਾਰਯੋਗ ਵਲੰਟੀਅਰ ਸਾਥੀਓ, ਸਮਾਂ ਆ ਗਿਆ, ਆਪਾਂ ਨੇ ਉਹਦੇ ਦਫ਼ਤਰ ਖੋਲ੍ਹ ਲਿਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਧੰਨਵਾਦ ਕਰਦੇ ਹਾਂ ਪ੍ਰੋਫੈਸਰ ਸਾਹਿਬ ਜੀ ਦਾ, ਬਰਾੜ ਸਾਹਿਬ ਜੀ ਦਾ, ਸਾਰੇ ਇੰਚਾਰਜ ਦਾ, ਸਾਰੇ ਜਿੰਨੇ ਵੀ ਆਪਾਂ ਇੱਥੇ ਆਏ ਆ ਸਾਰਿਆਂ ਦਾ। ਇੱਥੇ ਹੁਣ ਆਪਾਂ ਨੇ ਸਾਰਿਆਂ ਨੇ ਇੱਥੇ ਵੱਧ ਤੋਂ ਵੱਧ ਆਉਣਾ ਹੈਗਾ ਔਰ ਜੋ ਵੀ ਚੀਜ਼ ਦੀ ਲੋੜ ਹੈਗੀ ਹੈ, ਉਹ ਇੱਥੋਂ ਲੈ ਕੇ ਜਾ ਕੇ ਆਪਾਂ ਨੇ ਵੱਧ ਤੋਂ ਵੱਧ ਪ੍ਰਚਾਰ ਕਰਨਾ ਹੈਗਾ। ਸੋ ਪਾਰਟੀ ਜਿਹੜੀ ਹੁੰਦੀ ਆ, ਉਹ ਵਲੰਟੀਅਰ ਨਾਲ ਹੀ ਹੁੰਦੀ ਹੈ। ਵਲੰਟੀਅਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ।
ਵਾਹਿਗੁਰੂ ਜੀ ਕੀ ਫਤਿਹ। ਬੜਾ ਖੁਸ਼ੀ ਦਾ ਦਿਨ ਆ ਕਿ ਅੱਜ ਆਪਾਂ ਪਾਰਲੀਮੈਂਟ ਦੀ ਜਿਹੜੀ ਸੀਟ ਬਾਈ ਮੀਤ ਹੇਅਰ ਇੱਥੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਧੂਰੀ ਦਾ ਕਰਿਆ। ਪ੍ਰੋਫੈਸਰ ਓਂਕਾਰ ਸਿੰਘ ਜੀ ਜੋ ਐਮਪੀ ਸਾਹਿਬ ਨੇ ਸੀਐਮ ਸਾਹਿਬ ਦੇ, ਚੱਠਾ ਸਾਹਿਬ, ਸਾਡੇ ਅਸ਼ੋਕ ਜੀ, ਜਿੰਨੀ ਸਮੁੱਚੀ ਆਮ ਆਦਮੀ ਪਾਰਟੀ ਦੀ ਵਲੰਟੀਅਰ ਜਿੰਨੇ ਵੀ ਬੈਠੇ ਹੋ ਤੁਸੀਂ ਸਾਰੇ ਰੀੜ੍ਹ ਦੀ ਹੱਡੀ ਸਾਥੀਓ, ਜੱਸੀ ਸੇਖੋਂ ਜੀ, ਨਰੇਸ਼ ਜੀ, ਮਿੱਤਲ ਸਾਹਿਬ, ਜਿਹੜੇ ਹਮੇਸ਼ਾ ਦਿਨ ਰਾਤ ਲੱਗੇ ਹੋਏ ਨੇ, ਕਿਉਂਕਿ ਧੂਰੀ ਵਾਲਿਆਂ ਨੇ ਪਹਿਲਾਂ ਵੀ ਬਹੁਤ ਵੱਡਾ ਮਾਣ ਬਖਸ਼ਿਆ ਮਾਨ ਸਾਹਿਬ ਨੂੰ, ਦੋ ਵਾਰੀ ਮੈਂਬਰ ਪਾਰਲੀਮੈਂਟ 'ਚ ਜਾ ਕੇ ਭੇਜਿਆ ਔਰ ਤੀਸਰੀ ਵਾਰੀ ਆਪਾਂ ਉਹ ਐਮਐਲਏ ਚੁਣ ਕੇ ਭੇਜਿਆ। ਹੁਣ ਆਪਣੀ ਜ਼ਿੰਮੇਵਾਰੀ ਲੱਗੀ ਆ ਕਿ ਜਿਹੜੇ ਉਮੀਦਵਾਰ ਸਾਨੂੰ ਦਿੱਤੇ ਆ, ਉਹਨਾਂ ਦੀ ਆਪਾਂ ਡਟ ਕੇ ਮਦਦ ਕਰੀਏ। ਮਦਦ ਕਰਕੇ ਜਿੰਨੀ ਲੀਡ ਆਪਾਂ ਮਾਨ ਸਾਹਿਬ ਨੂੰ ਦੋ ਲੱਖ ਗਿਆਰਾਂ ਹਜ਼ਾਰ ਦੇ ਕਰੀਬ ਦਿੱਤੀ ਸੀ, ਤਿੰਨ ਲੱਖ ਦੀ ਲੀਡ ਦੇ ਨਾਲ ਬਾਈ ਮੀਤ ਹੇਅਰ ਨੂੰ ਇੱਥੇ ਜਿਤਾ ਕੇ ਭੇਜਣਾ, ਤਾਂ ਕਿ ਪਤਾ ਲੱਗੇ ਕਿ ਪੰਜਾਬ ਦੇ ਲੋਕਾਂ ਨੇ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾਈ ਆ, ਤਾਂ ਕਿ ਪਤਾ ਲੱਗੇ ਕਿ ਪੰਜਾਬ ਦਾ ਜਿਹੜਾ ਕਿਸਾਨ ਆ, ਉਹਨਾਂ ਦੇ ਜਿਹੜੇ ਕੰਮ ਕਰੇ ਨੇ ਮਾਨ ਸਾਹਿਬ ਨੇ, ਉਹਨਾਂ ਤੇ ਮੋਹਰ ਲਾਈ ਆ। ਜਿਹੜੇ ਪੰਜਾਬ ਦੇ ਲੋਕਾਂ ਨਾਲ ਸੱਥਾਂ ਜਾ ਕੇ ਵਾਅਦੇ ਕਰਿਆ, ਬਿਜਲੀ ਫ੍ਰੀ ਦਾ ਵਾਅਦਾ ਸੀਗਾ, ਨੌਕਰੀਆਂ ਦਾ ਵਾਅਦਾ ਸੀਗਾ, ਪੰਜਾਬ ਦੇ ਲੋਕਾਂ ਨੇ ਉਹਨਾਂ ਕੰਮਾਂ ਤੇ ਮੋਹਰ ਲਾਈ ਆ। ਇਸ ਲਈ ਇਹ ਜ਼ਿੰਮੇਵਾਰੀ ਸਾਡੀ ਜ਼ਿਆਦਾ ਇਸ ਕਰਕੇ ਬਣ ਜਾਂਦੀ ਹੈ ਕਿਉਂਕਿ ਸਾਡਾ ਹਲਕਾ ਸੀਐਮ ਸਾਹਿਬ ਦਾ ਹਲਕਾ ਹੈਗਾ, ਤਾਂ ਕਿ ਅਸੀਂ ਇਕੱਲੇ ਇਹ ਨਾ ਸਮਝੀਏ ਵੀ ਇਹ ਮੁੱਖ ਮੰਤਰੀ ਸਾਹਿਬ ਨੇ ਇੱਥੇ ਆ ਕੇ ਪ੍ਰਚਾਰ ਕਰਨਾ ਜਾਂ ਬਾਈ ਮੀਤ ਹੇਅਰ ਨੇ ਪ੍ਰਚਾਰ ਕਰਨਾ, ਪਰ ਸਾਰਿਆਂ ਨੇ ਇਹ ਸਮਝੀਏ ਵੀ ਸਾਡੀ ਜ਼ਿੰਮੇਵਾਰੀ ਹੈ ਇਕੱਲੇ ਇਕੱਲੇ ਤੇ ਜਾ ਕੇ ਡੋਰ ਟੂ ਡੋਰ ਕਰੀਏ, ਗਲੀ ਗਲੀ ਜਾਈਏ, ਜਿੱਥੇ ਕਿਤੇ ਕੋਈ ਪਿੰਡ ਸਾਨੂੰ ਲੱਗਦਾ ਕੋਈ ਡਾਊਨ ਆ, ਉਹ ਪਿੰਡਾਂ ਦਾ ਧਿਆਨ ਦੇਈਏ, ਤਾਂ ਕਿ ਵੱਡੀ ਲੀਡ ਦੇ ਨਾਲ ਬਾਈ ਮੀਤ ਹੇਅਰ ਨੂੰ ਜਿਤਾ ਕੇ ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰੀਏ ਔਰ ਇਹ ਮੈਸੇਜ ਆਵੇ ਸਾਰੇ ਪੰਜਾਬ ਦੇ ਵਿੱਚ ਕਿ ਪੰਜਾਬ ਸਰਕਾਰ ਤੇ ਮਾਨ ਸਾਹਿਬ ਦੇ ਕੰਮ ਜਿਹੜੇ ਕਰੇ ਹੋਏ ਨੇ, ਉਹਨਾਂ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ ਆ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਹੈ ਸਾਡੇ ਰੰਗੀ ਰਾਮ ਲਾਲ ਜੀ ਦਾ।
ਤੇ ਓਐਸਡੀ ਓਮਕਾਰ ਜੀ ਤੇ ਸਾਰੀ ਟੀਮ, ਅੱਜ ਬਹੁਤ ਹੀ ਵਧੀਆ ਦਿਨ ਚੜਿਆ ਹੈ। ਰੰਗੀ ਰਾਮ ਜੀ ਦਾ ਦਫ਼ਤਰ ਬਹੁਤ ਲੱਕੀ ਹੈ ਵੈਸੇ ਵੀ, ਅੱਗੇ ਵੀ ਜਿੱਥੇ ਜਿਹਦੇ ਦਫ਼ਤਰ ਬਣੇ ਨੇ ਹਮੇਸ਼ਾ ਇੱਥੋਂ ਸਾਰੇ ਜਿੱਤ ਕੇ ਗਏ। ਹੁਣ ਅੱਜ ਅਸੀਂ ਜਿੱਤਾਂਗੇ, ਇਹ ਨਹੀਂ ਗੱਲ ਵੀ ਜਿੱਤਾਂਗੇ ਨਹੀਂ, ਆਪਾਂ ਨੂੰ ਜਿੱਤ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਦੋ ਗਿਆਰਾਂ ਦੀ ਬਜਾਏ ਤਿੰਨ ਤਿੰਨ ਜਾਣੀ ਚਾਹੀਦੀ ਹੈ। ਇਹ ਤਾਂ ਹੋ ਸਕਦੀ ਹੈ ਆਪਾਂ ਦਿਲੋਂ ਆਪਾਂ ਬੂਥ ਤੱਕ ਜਾਈਏ। ਮੈਂ ਅਮਰ ਜੀ ਨੂੰ, ਉਹਨਾਂ ਦੀ ਡਿਊਟੀ ਹੈ ਸਰ, ਖਾਸ ਕਰਕੇ ਬੂਥ ਵਾਈਜ਼ ਦਾ ਆਪਾਂ ਉਹਨਾਂ ਨੂੰ ਪਹਿਲਾਂ ਤਕੜੇ ਕਰੀਏ, ਬੂਥਾਂ ਦੇ ਪਹਿਲਾਂ ਪਹਿਲਾਂ ਵਾਸਤੇ ਦਈਏ, ਬੂਥਾਂ ਦਾ ਇੰਤਜ਼ਾਮ ਕਰੀਏ, ਜਿੰਨੇ ਬੰਦੇ ਅੰਦਰ ਬੈ- ਅੰਦਰ ਬੈਠਣਗੇ ਉਹ ਦੋ ਘੰਟੇ ਪਹਿਲਾਂ ਘੱਟੋ ਘੱਟ ਉਸ ਬੂਥ ਤੇ ਜਾਣ ਔਰ ਉਹਨਾਂ ਮਸ਼ੀਨਾਂ ਨੂੰ ਚੰਗੀ ਤਰ੍ਹਾਂ ਸਾਰੇ ਚੈੱਕ ਕਰਨ ਔਰ ਅੰਦਰੋਂ ਜਿੰਨੀ ਬਾਹਰੋਂ ਵੋਟ ਖਿੱਚ ਕੇ ਲਿਆਣੀ ਆ। ਇਹ ਡਿਊਟੀ ਅੱਜ ਤੋਂ ਹੀ ਅਸੀਂ ਲਾ ਲਈ ਆਪਣੀਆਂ, ਆਪਣੇ ਆਪਣਾ ਬੂਥ ਸਾਂਭੀਏ। ਜੇ ਆਪਾਂ ਦੂਰ ਜਾਵਾਂਗੇ, ਆਪਣਾ ਬੂਥ ਖਾਲੀ ਛੱਡਾਂਗੇ ਤਾਂ ਉੱਤੇ ਮਾਰ ਖਾਵਾਂਗੇ। ਹਰੇਕ ਪਿੰਡ ਹੋਵੇ ਚਾਹੇ ਸ਼ਹਿਰ ਹੋਵੇ, ਇੱਥੇ ਇੱਕੀ ਵਾਰਡ ਨੇ, ਉਹਨਾਂ ਦੇ ਬੂਥ ਕਿੰਨੇ ਨੇ, ਉਹਨਾਂ ਬੂਥਾਂ ਨੂੰ ਜਾ ਕੇ ਆਪਾਂ ਸਹੀ ਤਰੀਕੇ ਨਾਲ ਚਲਾਈਏ ਤਾਂ ਆਪਾਂ ਇਹ ਲੀਡ ਲੈ ਸਕਦੇ ਆ, ਤਾਂ ਆਪਾਂ ਇਹ ਜਿੱਤ ਜਿੱਤ ਸਕਦੇ ਆ। ਜਿੱਤਾਂਗੇ ਸਹੀ, ਪਰ ਜਿੱਤਾਂਗੇ ਉਦੋਂ ਜੇ ਹੋਰ ਆਪਾਂ ਥੋੜੀ ਜਿਹੀ ਇੱਥੇ ਮਿਹਨਤ ਕਰਨ ਦੀ ਜ਼ਰੂਰਤ ਹੈ। ਸਾਡੇ ਬਰਾਬਰ ਹੋਰ ਵੀ ਦਫ਼ਤਰ ਖੁੱਲੇ ਨੇ, ਸਾਰੇ ਖਾਲੀ ਪਏ ਨੇ। ਸਾਡਾ ਦਫ਼ਤਰ ਦੇਖੋ ਕਿਵੇਂ ਭਰਿਆ ਹੋਇਆ ਅੱਜ। ਮੈਂ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ। ਇੱਥੇ ਪੂਰਾ ਇੰਤਜ਼ਾਮ ਹੈ, ਚਾਹ ਪਕੌੜਾ ਸਾਰਾ ਆਪਾਂ ਪੀ ਕੇ ਜਾਣਾ। ਧੰਨਵਾਦ।